ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਜੋ ਆਪਾਂ ਤੁਹਾਨੂੰ ਅੱਜ ਕਮੀਜ਼ ਰੈਡੀ ਤੋਂ ਹੁਣ ਬਾਂਹ ਦਾ ਨਾਪ ਲੈ ਕੇ ਕਟਿੰਗ ਕਰਨੀ ਦੱਸਦੇ ਆ, ਠੀਕ ਆ। 17 ਇੰਚ ਬਾਂਹ ਵਾ ਤੇ ਅੱਗੋਂ ਹੈਗੀ ਆ ਮੋਰੀ ਹੈਗੀ ਆ ਜੀ 5.5, ਠੀਕ ਆ। ਇਹ ਵਾਲੀ ਬਾਂਹ 'ਚ ਨਾ ਜੋੜ ਆਏਗਾ, ਇਸ ਕਰਕੇ 17 ਇੰਚ ਤੇ ਆਪਾਂ 20 ਇੰਚ ਰੱਖਾਂਗੇ। 2 ਵੀ ਰੱਖ ਸਕਦੇ ਤੁਸੀਂ ਤੇ 3 ਵੀ ਰੱਖ ਸਕਦੇ ਹੋ, ਠੀਕ ਆ। ਇਹਨੂੰ ਆਪਾਂ ਫੋਲਡ ਕਰ ਲਾਂਗੇ। ਹਾਂਜੀ, ਫੋਲਡ ਕਰ ਲਿਆ। ਫੋਲਡ ਕਰਕੇ ਪਹਿਲਾਂ ਆਪਾਂ ਇਹਦੀ ਲੈਂਥ ਕੱਟ ਹੀ ਲਵਾਂਗੇ, ਕਿੰਨੀ ਹੈਗੀ ਆ। 20 ਇੰਚ ਰੱਖੀ ਆਪਾਂ, ਠੀਕ ਆ ਜੀ। ਹੁਣ ਆਪਾਂ ਇਹ ਵਾਲੇ ਪੱਲੇ ਨੂੰ ਵੱਖ ਕਰ ਲਾਂਗੇ, ਕਿਉਂਕਿ ਤਾਂ ਜੋ ਜਿਹੜੀਆਂ ਇਹਦੀਆਂ ਬੂਟੀਆਂ ਵਾਲਾ ਪੱਲੇ ਨੂੰ ਨਾ ਪੁੱਠਾ ਕਰ ਲਾਂਗੇ। ਪੁੱਠਾ ਕਰ ਲਾਂਗੇ ਤਾਂ ਕਿ ਜਿਹੜੀਆਂ ਉੱਧਰ ਵਾਲੀਆਂ ਬੂਟੀਆਂ ਦਾ ਮੂੰਹ ਆਉਣ ਜਾਂਦੇ ਆ ਤੇ ਇੱਧਰ ਵਾਲਾ ਵੀ ਉੱਧਰ ਨੂੰ ਹੀ ਜਾਵੇ। ਗਲਤ ਹੋ ਗਿਆ, ਇੱਧਰ ਨੂੰ ਕਰਨਾ ਹੈ ਜੀ ਆਪਾਂ, ਠੀਕ ਆ। ਹੁਣ ਇਹ ਤਾਂਹ ਨੂੰ ਜਾਂਦੀਆਂ ਵਾ ਤੇ ਆਪਾਂ ਤਾਂਹ ਨੂੰ ਹੀ ਰੱਖਣੀਆਂ ਵਾ। ਹੁਣ ਆਪਾਂ ਇਹਦਾ ਮੋਢਾ ਰੱਖਾਂਗੇ 10 ਇੰਚ, ਇੰਨਾ ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਅੱਗੇ ਆ ਗਿਆ। ਠੀਕ ਆ ਜੀ। ਜੋੜ ਘੱਟ ਆਉਂਦਾ, ਇਸ ਕਰਕੇ ਆਪਾਂ ਇਹਨੂੰ ਡਬਲ ਕਰ ਲਾਂਗੇ। ਡਬਲ ਕਰਕੇ ਇਹਨੂੰ ਵੀ ਆਪਾਂ ਡਬਲ ਹੀ ਰੱਖਾਂਗੇ। ਆਹ ਦੇਖੋ, ਇੰਝ ਕਰਕੇ ਇਹਨੂੰ ਇਹਦੇ ਉੱਪਰ ਰੱਖ ਦੇਣਾ, ਠੀਕ ਹੈ ਜੀ। ਬਾਕੀ ਆਪਾਂ ਇਹਦਾ ਮੋਢਾ ਲੈ ਲੈਣਾ ਵਾ। ਮੋਢਾ ਹੈਗਾ ਵਾ ਜੀ, ਆਪਾਂ 10.5 ਵੀ ਰੱਖ ਸਕਦੇ, 11 ਵੀ ਰੱਖ ਸਕਦੇ ਹਾਂ, ਆਪਣੀ ਮਰਜ਼ੀ ਆ। ਮੈਂ ਇਹਦਾ 11 ਰੱਖ ਲਿਆ। ਮੋਰੀ ਹੈਗੀ ਸੀ ਆਪਣੀ 5.5, ਆਪਾਂ 7.5 ਰੱਖ ਲੈਣੀ ਹੈ, ਠੀਕ ਆ ਜੀ। ਇਹਨੂੰ ਇਹਦੇ ਨਾਲ ਮਿਲਾ ਦੇਣਾ ਤਾਂ ਆਪਣੇ ਨਾ ਬਾਂਹ ਦੇ ਵਿੱਚ ਜੋੜ ਆ ਜਾਏਗਾ ਜੀ। ਇਹਨੂੰ ਇਹਦੇ ਉੱਤੇ ਇਸ ਤਰ੍ਹਾਂ ਰੱਖ ਲੈਣਾ। ਚਾਰ ਪੱਲੇ ਇਹਦੇ ਤੇ ਇਹਦੇ ਵੀ ਚਾਰ ਹੀ ਕਰਨੇ ਆ। ਹੋ ਸਕਦਾ ਆਪਾਂ ਇਹ ਵਾਲਾ ਜੋੜ ਇਹਦੇ ਨਾਲ ਇਹੀ ਪਾ ਦਈਏ। ਆਹ ਦੇਖੋ, ਠੀਕ ਆ।
2 ਮਿੰਟ।
ਇਹਦਾ ਮੋਢਾ ਕੱਟਦੇ ਆ, 2 ਜਾਂ 2.5 ਇੰਚ ਉੱਪਰੋਂ ਲੈ ਲਿਆ ਤੇ 2.5 ਇੰਚ ਥੱਲੇ ਲੈ ਲਿਆ। ਫਿਰ ਇਹਨਾਂ ਨੂੰ ਆਪਾਂ ਮਿਲਾ ਦੇਣਾ। ਜ਼ਿਆਦਾ ਡੂੰਘੀ ਕਟਾਈ ਨਹੀਂ ਪਾਉਣੀ, ਨੋਰਮਲ ਜਿਹੀ ਪਾਉਣੀ ਆ। ਠੀਕ ਆ ਜੀ। ਬਾਕੀ ਫਰੰਟ ਵਾਲੀ ਕਾਟ ਆਪਾਂ ਉਦੋਂ ਪਾਵਾਂਗੇ ਜਦੋਂ ਇਹਦਾ ਜੋੜ ਪਾ ਕੇ ਤਿਆਰ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ। Thank you ਜੀ।